ਸੁਣਦੇ ਆ ਢਾਡੀ ਵਾਰਾਂ ਦੀਆਂ ਧੁਨਾਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਧੁਨਾਂ ਢਾਡੀਆਂ ਕੋਲੋਂ ਸੁਣ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੌ ਧੁਨਾਂ ਭਾਈ ਗੁਰਦਾਸ ਸਾਹਿਬ ਕੋਲੋਂ ਚੜਾਈਆਂ ਨੇ। ਕਮਾਲ ਆਪਾਂ ਪੜ੍ਹਦੇ ਆ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਢਾਡੀਆਂ ਦੇ ਉੱਤੇ ਧੁਨਾਂ ਇਹ ਵਿੱਚ ਪਹਿਲੀ ਵਾਰ ਢਾਡੀ ਜਥਾ ਲੈ ਕੇ ਬਾਪੂ ਜੀ, ਮੈਂ ਬਾਪੂ ਜੀ ਕਹਿੰਦਾ ਕਿਉਂਕਿ ਅਸੀਂ ਨਿੱਕੇ ਹੁੰਦਿਆਂ ਤੋਂ ਬਾਪੂ ਜੀ ਕਹਿੰਦੇ ਆਏ ਆ ਤਾਨ ਸਾਹਿਬ ਜੀ ਨੂੰ। ਸਭ ਤੋਂ ਪਹਿਲਾਂ ਢਾਡੀ ਜਥਾ ਬਣਾ ਕੇ ਭੱਠਾ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ 'ਚ ਉੱਥੇ ਲੈ ਕੇ ਗਏ। ਸਾਰੰਗੀ ਮਾਸਟਰ ਗੁਲਜ਼ਾਰ ਸਿੰਘ ਜੀ, ਆਹ ਬਾ ਕਮਾਲ, ਅਠਾਈ ਸਾਲ ਸੇਵਾ ਕੀਤੀ ਉਹਨਾਂ ਨੇ ਨਾਲ ਉਹਨਾਂ ਦੇ। ਇੱਕ ਵਾਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਰੂਰ ਯਾਦ ਕਰਨ ਦੀ, ਦਾਤਾ ਤੂੰ ਇਹ ਸਾਡੇ ਤੇ ਕਿਰਪਾ ਕੀਤੀ ਆ।